ਡਾਂਗਾਂ ਮਾਰੀਆਂ ਨੀ, ਮੇਰਾ ਮੁੰਡਾ ਬੇਹੋਸ਼ ਹੋ ਗਿਆ।
ਹੈਂ, ਉਹ ਆਂਹਦੇ ਪੁਲਿਸ ਕਾਰਵਾਈ ਕਰਦੀ, ਪੁਲਿਸ ਕਾਹਦੀ ਕਾਰਵਾਈ ਕਰਦੀ?
ਇਹਨੂੰ ਵੀ ਮਾਰਿਆ, ਇਹਨੂੰ ਵੀ ਮਾਰਿਆ।
ਪੁਲਿਸ ਸਾਰੀ
ਮੈਂ ਡਾਂਗ ਨਾਲ ਗਈ, ਉਹਨੇ ਤੇ ਮਰ ਗਿਆ ਮੁੰਡਾ ਮੇਰਾ ਨੀ, ਉਹਨਾਂ ਮਾਰ ਦਿੱਤਾ।
ਉਹ ਕੋਈ ਨਹੀਂ, ਮਰ ਗਿਆ ਤੇ ਮਾਰਾਂਗੇ। ਅਸੀਂ ਪੁਲਿਸ ਨੂੰ ਵੇਖਣਾ, ਅਸੀਂ ਪੁਲਿਸ ਨੂੰ ਵੇਖਣਾ ਵੀ ਅਸੀਂ ਪੁਲਿਸ ਨੂੰ ਵੇਖਣਾ
ਮੁੰਡਾ ਮੇਰਾ ਮਾਰਤਾ ਉਹਨਾਂ ਨੇ ਗੜਾਸੀਆਂ ਮਾਰ ਮਾਰ ਕੇ, ਕੁਹਾੜੀਆਂ ਮਾਰ ਮਾਰ ਵੱਢ ਦਿੱਤਾ।
ਵੀ ਅਸੀਂ ਹੁਣ ਉਹਨਾਂ ਨੂੰ ਵੇਖਣਾ।
ਹੈ ਤੇ ਜਿਹੜੇ ਆ ਮੁੰਡੇ ਦੀ ਡੈਥ ਹੋਈ, ਉਹਦੇ ਬਾਰੇ ਤੁਸੀਂ ਕੀ ਲੱਗਦੇ ਹੋ?
ਕੁਮਾਰ ਹੈ ਜੀ, ਸੌਰਵ ਮੇਰਾ ਲੜਕਾ ਹੈ।
ਕਿੰਨੀ ਉਮਰ ਸੀ ਇਹਦੀ?
ਬਾਈ ਸਾਲ ਉਮਰ ਸੀ ਇਹਦੀ। ਇਹ ਛਾਉਣੀਓਂ ਆਉਂਦਾ ਪਿਆ ਸੀ, ਰਸਤੇ ਦੇ ਵਿੱਚ ਇੱਥੇ ਘਰ ਦੇ ਕੋਲ ਹੀ ਆ ਗਏ, ਅੱਗੋਂ ਰੇਹੜੇ ਤੇ ਜਾਂਦੇ ਪਏ ਨੇ, ਨਾਲ ਆਪਦਾ ਸਮਾਨ ਰੱਖਿਆ ਇਹਨਾਂ ਉੱਤੇ, ਟੱਗੂ ਟੁੱਗੂ ਰੱਖੇ ਹੋਏ ਸੀ।
ਇਹ
ਜਦੋਂ ਬਰਾਬਰ ਤੇ ਲੰਘਿਆ, ਉਹਦੇ ਸੱਟ ਲਾਈ ਮਗਰੋਂ, ਓਨੇ ਚਿਰ ਨੂੰ ਉਹ ਡਿੱਗਦਾ ਢਹਿੰਦਾ ਘਰ ਨੂੰ ਆਏ, ਮਗਰੇ ਹੀ ਇਹ ਭੱਜੇ ਆਏ ਨੇ। ਮਗਰੋਂ ਘਰ ਦੀ ਵੀ ਆ ਗਈ ਉੱਧਰ, ਸਾਰਾ ਕਹਿਣਾ ਪਲਾਨ ਤਿਆਰ ਹੀ ਕੀਤਾ ਸੀ।
ਕਿੰਨੇ ਬੰਦੇ ਸੀ ਜੀ? ਤੁਹਾਡੇ
ਇਹ ਪੰਜ ਬੰਦੇ।
ਤੁਹਾਡੇ ਘਰ ਦੇ ਲਾਗੇ ਹੀ ਰਹਿੰਦੇ ਨੇ ਜੀ?
ਹਾਂਜੀ, ਇੱਥੇ ਘਰ ਦੇ ਨੇੜੇ ਹੀ ਰਹਿੰਦੇ। ਬਾਕੀ ਕੁਛ ਹੈਗੇ ਆ ਜਿਹੜੇ ਇਹਨਾਂ ਦੇ ਅਣਪਛਾਤੇ, ਮਤਲਬ ਜਿਹੜੇ ਅੱਗੇ ਸੀ I D ਦਿੰਦੇ ਵੀ ਆਉਂਦਾ ਪਿਆ ਛਾਉਣੀਓਂ, ਸਾਰੀ ਇਹਨਾਂ ਸੀ I D ਕੀਤੀ। ਕਿੱਥੇ ਗਏ?
ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ ਕਿ ਕਿਵੇਂ?
ਕੋਈ ਪੁਰਾਣੀ ਰੰਜਿਸ਼ ਨਹੀਂ, ਬਸ ਰ- ਰੱਜੇ ਪੁੱਜੇ ਰਹਿੰਦੇ, ਜੋ ਅਮਲੀ ਇਹਦੇ ਨਾਲ ਹੁੰਦੇ ਆ, ਰਾਤ ਵੀ ਦਿਨੇ ਵੀ। ਦੋ ਨੰਬਰ ਦਾ ਇਹਦਾ ਕੰਮ ਹੈ ਤੇ ਘਰੇ ਕਈ ਮੋਟਰਸਾਈਕਲ, ਕਈ ਮਸ਼ੀਨਰੀ ਜਿਹੜੀ ਖੜੀ ਹੋਈ ਹੈ, ਜਿਹੜੇ ਚੋਰੀ ਦੇ ਸਮਾਨ ਲੈਂਦਾ ਇਹਦੀ ਬ- ਰਿਕਵਰੀ ਕੀਤੀ।
ਤੇ ਸੌਰਵ ਨੇ ਕਈ ਵਾਰੀ ਕੋਈ ਵਿਰੋਧ ਵਿਰੋਧ ਕੀਤਾ ਜਿਵੇਂ ਨਸ਼ੇ ਦੇ ਖਿਲਾਫ ਜਾਂ ਕੋਈ ਜਿਵੇਂ ਦਾ?
ਸੌਰਵ ਕੋਈ ਵਿਰੋਧ ਨਹੀਂ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ।
ਤੇ ਕਿਸ ਗੱਲ ਨੂੰ ਲੈ ਕੇ ਲੜਾਈ ਝਗੜਾ ਕਿਉਂ ਕੀਤਾ ਇਹਨਾਂ ਨੇ?
ਲੜਾਈ ਪਰਸੋਂ ਰਾਤ ਇਹ ਟੈਲੀਫੋਨ ਤੇ ਲੱਗਾ ਸੀ ਕਿਸੇ ਨਾਲ ਗੱਲ ਕਰਨ, ਉਹ ਰੱਜੇ ਸੀ, ਉਹ ਰੱਜੇ ਕੋਲੋਂ ਗਾਲ ਕੱਢ ਕੇ ਚਲੇ ਗਏ ਨੇ। ਤੇ ਇਹ ਆਂਹਦਾ ਵੀ ਉਹਨੇ ਮੈਨੂੰ ਗਾਲ ਕੱਢੀ ਹੈ ਤੇ ਮੈਂ ਇਹਨਾਂ ਲੜ ਮੈਂ ਨਹੀਂ, ਇਹ ਕੰਮ ਨਹੀਂ ਚੱਲਣਾਗਾ। ਤੇ ਉਹ ਸਗੋਂ ਆਪਦਾ ਦੁਬਾਰਾ ਆਣ ਕੇ ਗਾਲਾਂ ਗੁ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪਰਸੋਂ ਰਾਤ ਹੀ ਦਰਖਾਸਤ ਦੇ ਆਏ ਆ ਆਸ ਦਸਤੀ।
ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਉਹਨਾਂ ਦੇ ਕੱਲ੍ਹ ਸਵੇਰੇ ਸਾਨੂੰ ਫਿਰ ਦਰਖਾਸਤ ਦੇ ਦਿਆ ਜੀ। ਉੱਥੋਂ ਫੋਟੋ ਸਟੇਟ ਕਰਾ ਕੇ ਦੋ ਦਰਖਾਸਤਾਂ ਅਸੀਂ ਫਿਰ ਦੇ ਆਏ ਆ ਪਰਸੋਂ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਨਹੀਂ, ਹੁਣ ਜਿਵੇਂ ਮੁ- ਤੁਹਾਡੇ ਮੁੰਡੇ ਦੀ ਡੈਥ ਹੋਈ ਆ, ਉਹਦੇ ਬਾਰੇ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਆ?
ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਇਹਨਾਂ ਦੇ ਕੋਈ ਜਿਹੜੇ ਬਾਕੀ ਨੇ ਉਹ ਗ੍ਰਿਫਤਾਰ ਕੀਤੇ ਜਾਣ। ਕਿੰਨੇ ਕੀਤੇ ਇਹਦੇ ਬਾਰੇ ਅਜੇ ਮੈਨੂੰ ਨਹੀਂ ਪਤਾ, ਮੈਂ ਤਾਂ ਘਰ ਆ ਆਪਦੇ। ਬਾਕੀ ਜਿਹੜੇ, ਮੇਰਾ ਨਾਮ ਬਲਵਿੰਦਰ ਕੁਮਾਰ।
ਤੁਹਾਡਾ ਕੀ ਨਾਂ ਹੈ ਜੀ?
ਬਾਕੀ ਜਿਹੜੇ ਗੁਆਂਢ, ਮੈਂ ਖੇਤੀਬਾੜੀ ਦਾ ਕੰਮ ਕਰਦਾ ਜੀ।
ਕੀ ਕੰਮ ਕਰਦੇ ਹੋ ਤੁਸੀਂ? ਤੇ ਸੌਰਵ ਕੀ ਕਰਦਾ ਸੀ?
ਸੌਰਵ ਬਿਜਲੀ ਬੋਰਡ 'ਚ I D meter reading ਦਾ ਕੰਮ ਕਰਦਾ ਜੀ।
ਇਹ ਕੱਚਿਆਂ 'ਚ ਲੱਗਾ ਸੀ?
ਹਾਂਜੀ, I D ਬਣੀ ਹੋਈ ਸੀ।
ਸਰ, ਇੱਕ ਥਾਣਾ ਕੁਲਗੜ੍ਹੀ ਦੇ ਏਰੀਏ ਪਿੰਡ ਵਜੀਦਪੁਰ ਵਿਖੇ ਇੱਕ ਕਤਲ ਹੋਇਆ, ਉਹਦੇ ਸੰਬੰਧ ਵਿੱਚ ਕੀ ਕਾਰਵਾਈ ਕੀਤੀ ਗਈ?
ਅਹ ਜਿਹੜਾ ਵਜੀਦਪੁਰ ਏਰੀਆ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਸੀ ਤੇ ਪਰਚਾ ਇੱਕ ਰਜਿਸਟਰ ਕੀਤਾ ਗਿਆ ਇੱਕ ਸੌ ਅਠਵੰਜਾ ਬਟਾ ਤੇਈ, ਧਾਰਾ ਤਿੰਨ ਸੌ ਦੋ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਅੱਡ ਅੱਡ ਅਹ, ਧਾਰਾ ਵਿੱਚ ਇਹ ਪਰਚਾ ਦਰਜ ਹੋਇਆ ਹੈ। ਤੇ ਜਿਹੜੇ ਮੁੱਖ ਦੋਸ਼ੀ ਸੀ ਰਜੇਸ਼ ਕੁਮਾਰ ਅਹ, ਉਰਫ ਟਿੱਟੂ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਨਾਲ ਉਹਦੇ ਨਾਲ ਨਵਜੋਤ ਜਿਹੜੀ ਹੈਗੀ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ।
ਤੇ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।